ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਲੈ ਕੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਐਲੀ ਮਾਂਗਟ ਸਿੱਧੂ ਮੂਸੇਵਾਲੇ ਦਾ ਇੱਕ ਚੰਗਾ ਦੋਸਤ ਸੀ ਅਤੇ ਐਲੀ ਮਾਂਗਟ ਸਿੱਧੂ ਮੂਸੇਵਾਲੇ ਬਾਈ ਦੇ ਘਰ ਵੀ ਆਉਂਦਾ ਰਿਹਾ ਅਤੇ ਅੱਜ ਤੋਂ ਕੁਝ ਸਮਾਂ ਪਹਿਲਾਂ ਆਪਣੇ ਇੱਕ ਪੌਡਕਾਸਟ ਦੇ ਵਿੱਚ ਐਲੀ ਮਾਂਗਟ ਨੇ ਸਿੱਧੂ ਮੂਸੇਵਾਲੇ ਬਾਰੇ ਕੁਝ ਅਜਿਹਾ ਕਹਿ ਦਿੱਤਾ ਸੀ, ਜਿਸ ਤੋਂ ਬਾਅਦ ਸਿੱਧੂ ਫੈਨਜ਼ ਐਲੀ ਮਾਂਗਟ ਤੋਂ ਨਾਰਾਜ਼ ਹੋ ਗਏ। ਦਰਅਸਲ ਐਲੀ ਮਾਂਗਟ ਨੇ ਆਪਣੇ ਉਸ ਪੌਡਕਾਸਟ ਦੇ ਵਿੱਚ ਇਹ ਕਿਹਾ ਸੀ ਕਿ ਸਿੱਧੂ ਨੂੰ ਮਾਫੀ ਮੰਗ ਲੈਣੀ ਚਾਹੀਦੀ ਸੀ ਅਤੇ ਸਿੱਧੂ ਨੇ ਮਰਨ ਤੋਂ ਬਾਅਦ ਵੀ ਕੀ ਖੱਟ ਲਿਆ। ਤਾਂ ਦੋਸਤੋ, ਐਲੀ ਮਾਂਗਟ ਦੇ ਇਹਨਾਂ ਸ਼ਬਦਾਂ ਤੋਂ ਬਾਅਦ ਸਿੱਧੂ ਫੈਨਜ਼ ਐਲੀ ਮਾਂਗਟ ਦੇ ਪ੍ਰਤੀ ਆਪਣੀ ਨਾਰਾਜ਼ਗੀ ਜ਼ਾਹਿਰ ਕਰਨ ਲੱਗੇ ਅਤੇ ਆਪਣੇ ਉਸ ਪੌਡਕਾਸਟ ਦੇ ਵਿੱਚ ਗੁਲਾਬ ਸਿੱਧੂ ਨੂੰ ਵੀ ਰਿਪਲਾਈ ਕੀਤਾ ਐਲੀ ਮਾਂਗਟ ਨੇ ਅਤੇ ਗੁਲਾਬ ਸਿੱਧੂ ਨੂੰ ਕਿਹਾ ਕਿ ਗੁਲਾਬ ਸਿੱਧੂ ਮੈਨੂੰ ਲਾਰੇ ਲਾ ਰਿਹਾ ਕਿ ਆਪਾਂ ਕੋਈ ਨਾ ਕੋਈ ਗੀਤ ਜ਼ਰੂਰ ਕਰਾਂਗੇ, ਪਰ ਉਹਨਾਂ ਦੀ ਟੀਮ ਮੈਨੂੰ ਕੁਝ ਵੀ ਦੱਸ ਨਹੀਂ ਰਹੀ। ਅਤੇ ਐਲੀ ਮਾਂਗਟ ਦੀ ਇਸ ਗੱਲਬਾਤ ਤੋਂ ਬਾਅਦ ਗੁਲਾਬ ਸਿੱਧੂ ਦੇ ਦੋਸਤ ਜੌਂਟੀ ਢਿੱਲੋਂ ਨੇ ਵੀ ਐਲੀ ਮਾਂਗਟ ਨੂੰ ਰਿਪਲਾਈ ਕੀਤਾ ਅਤੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਇੱਕ ਪੋਸਟ ਪਾ ਕੇ ਲਿਖਿਆ ਕਿ ਜਦੋਂ ਗੁਲਾਬ ਸਿੱਧੂ ਦਾ ਮਾੜਾ ਸਮਾਂ ਸੀ, ਉਦੋਂ ਤੁਸੀਂ ਕਿਉਂ ਨਹੀਂ ਕਿਹਾ ਕਿ ਗੁਲਾਬ ਸਿੱਧੂ ਬਾਈ ਆ ਜਾ, ਕੋਈ ਨਾ ਕੋਈ ਗੀਤ ਕਰਦੇ ਆਂ, ਅਤੇ ਜੇਕਰ ਅੱਜ ਗੁਲਾਬ ਸਿੱਧੂ ਬਾਈ ਨੇ ਮਿਹਨਤ ਕਰਕੇ ਆਪਣਾ ਚੰਗਾ ਸਮਾਂ ਲਿਆਂਦਾ ਤਾਂ ਤੁਸੀਂ ਲੋਕ ਉਹਨਾਂ ਦੀਆਂ ਲੱਤਾਂ ਖਿੱਚਣ ਲੱਗ ਗਏ ਹੋ। ਤਾਂ ਦੋਸਤੋ, ਉਸ ਸਮੇਂ ਇਹ ਰਿਪਲਾਈ ਸੀ ਗੁਲਾਬ ਸਿੱਧੂ ਦੇ ਦੋਸਤ ਜੌਂਟੀ ਢਿੱਲੋਂ ਦਾ ਐਲੀ ਮਾਂਗਟ ਨੂੰ। ਤਾਂ ਦੋਸਤੋ, ਹੁਣ ਇਹ ਮੁੱਦਾ ਫਿਰ ਤੋਂ ਭਖਦਾ ਨਜ਼ਰ ਆ ਰਿਹਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੱਬੂ ਮਾਨ ਅਤੇ ਗੁਰੂ ਰੰਧਾਵਾ ਦੀ ਇੱਕ ਫਿਲਮ ਆਉਣ ਵਾਲੀ ਹੈ, ਜਿਸ ਦਾ ਟਾਈਟਲ ਹੈ ਸ਼ੌਂਕੀ ਸਰਦਾਰ, ਅਤੇ ਉਹ ਅੱਜ ਕੱਲ੍ਹ ਸਿਨੇਮੇ ਘਰਾਂ ਦੇ ਵਿੱਚ ਲੱਗੀ ਹੋਈ ਹੈ ਅਤੇ ਬੱਬੂ ਮਾਨ ਆਪਣੀਆਂ ਪ੍ਰਮੋਸ਼ਨਾਂ ਦੇ ਤੌਰ ਤੇ ਸਿਨੇਮੇ ਹਾਲਾਂ ਦੇ ਵਿੱਚ ਜਾ ਰਹੇ ਨੇ ਅਤੇ ਅੱਜ ਕੱਲ੍ਹ ਬੱਬੂ ਮਾਨ ਦੇ ਨਾਲ ਐਲੀ ਮਾਂਗਟ ਵੀ ਨਜ਼ਰ ਆ ਰਹੇ ਨੇ। ਤਾਂ ਬੱਬੂ ਮਾਨ ਨੇ ਆਪਣੀ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਕਿਹਾ ਕਿ ਮੈਂ ਐਲੀ ਦੀ ਪਿਛਲੇ ਦਿਨੀਂ ਇੱਕ ਵੀਡੀਓ ਵੇਖੀ, ਜਿਸ ਵਿੱਚ ਉਹ ਕਹਿ ਰਿਹਾ ਕਿ ਮੇਰੇ ਦੋਸਤ ਨੇ ਮੈਨੂੰ ਗੀਤ ਕਰਨ ਲਈ ਮਨ੍ਹਾ ਕਰ ਦਿੱਤਾ ਹੈ। ਤਾਂ ਬੱਬੂ ਮਾਨ ਦਾ ਉਸ ਉੱਤੇ ਕਹਿਣਾ ਹੈ ਕਿ ਮੈਂ ਐਲੀ ਦੇ ਨਾਲ ਗੀਤ ਕਰਾਂਗਾ, ਜੇਕਰ ਐਲੀ 10 ਗੀਤ ਵੀ ਕਰੇਗਾ ਤਾਂ ਮੈਂ 10 ਗੀਤਾਂ ਦੇ ਵਿੱਚ ਆਪਣੀ ਫੀਚਰਿੰਗ ਕਰਾਂਗਾ ਅਤੇ ਐਲੀ ਸਾਡਾ ਮੁੰਡਾ ਹੈ, ਜੇਕਰ ਇਸ ਨੂੰ ਕੋਈ ਲੋੜ ਹੋਊਗੀ ਤਾਂ ਸਾਨੂੰ ਕਹੂਗਾ। ਅਤੇ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਇਹ ਗੱਲ ਬੱਬੂ ਮਾਨ ਨੇ ਗੁਲਾਬ ਸਿੱਧੂ ਨੂੰ ਰਿਪਲਾਈ ਕਰਦਿਆਂ ਕਿਹਾ ਹੈ। ਤਾਂ ਦੋਸਤੋ, ਹੁਣ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਲੀ ਅਤੇ ਬੱਬੂ ਮਾਨ ਦੇ ਕੋਈ ਗੀਤ ਆ ਸਕਦੇ ਨੇ, ਜਿਸ ਦੇ ਵਿੱਚ ਗੁਲਾਬ ਸਿੱਧੂ ਜਾਂ ਸਿੱਧੂ ਮੂਸੇਵਾਲੇ ਬਾਈ ਨੂੰ ਕੋਈ ਰਿਪਲਾਈ ਆ ਸਕਦਾ ਹੈ। ਅਤੇ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਤੇ? ਆਪਣੇ ਵਿਚਾਰ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।